ਜਿਹੜੇ drug ਐਡਿਕਟਸ ਹੈਗੇ ਆ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਡੀ ਐਡਿਕਸ਼ਨ ਕਰ ਰਹੇ ਆ। ਉਹਦੇ ਵਾਸਤੇ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ, ਸਪੋਰਟਸ ਦੀ ਫੈਸਿਲਿਟੀ ਹੈ ਔਰ ਇਹਦੇ 'ਚ ਜਿਵੇਂ ਕਿਚਨ ਗਾਰਡਨਿੰਗ ਹੈ, ਯੋਗਾ ਕਰਾਉਂਦੇ ਆ ਸਵੇਰੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਕੀ ਗੱਲ ਤਾਈ, ਕਿੱਥੇ ਜਾ ਕੇ ਆਈ ਐ?
ਕਰਮਾਂ ਵਾਲੀ ਆ ਪੁੱਤ, ਅਨੰਦਪੁਰ ਸਾਹਿਬ ਜਾ ਕੇ ਆਈ ਆ।
ਓ ਤਾਈ, ਗੋਡੇ ਤੇਰੇ ਚੱਲਦੇ ਨਹੀਂ, ਤੂੰ ਉੱਥੇ ਤੱਕ ਕਿਵੇਂ ਜਾਈ?
ਰੱਬ ਦੇ ਦਰਸ਼ਨ ਕਰਨ ਵਾਸਤੇ ਗੋਡੇ ਨਹੀਂ, ਕਿਸਮਤ ਚੱਲਣੀ ਚਾਹੀਦੀ ਹੈ। ਮਾਤਾ ਰਾਣੀ ਦੀ ਕਿਰਪਾ ਹੋਈ, ਮੈਂ ਵੀ ਜਵਾਲਾ ਜੀ ਦਰਸ਼ਨ ਕਰਕੇ ਆਈ ਹਾਂ।
ਕਿਆ ਬਾਤ ਹੈ ਬਾਈ, ਮੈਨੂੰ ਲੱਗਦਾ ਪਿੰਡ ਦੀਆਂ ਸਾਰੀਆਂ ਬੁੜੀਆਂ ਦੀ ਲਾਟਰੀ ਲੱਗੀ ਐ, ਸਾਰੀਆਂ ਹੀ ਸੈਰ ਕਰਨ ਤੇ ਨਿਕਲ ਗਈਆਂ।
ਲਾਟਰੀ ਤਾਂ ਸਾਡੀ ਉਸੇ ਦਿਨ ਨਿਕਲੀ ਸੀ ਜਿਸ ਦਿਨ ਮਾਨ ਸਰਕਾਰ ਨੇ ਪੰਜਾਬ ਸੰਭਾਲਿਆ ਸੀ।
ਹੋਰ ਕੀ, ਜਿਉਂਦਾ ਰਵੇ ਕਰਮਾਂ ਵਾਲਾ, ਜਿੰਨੇ ਸਾਡੇ ਵਰਗਿਆਂ ਬਾਰੇ ਸੋਚਿਆ ਤਾਂ ਸਹੀ।
ਯਾਰ, ਸੁਣਿਆ ਤਾਂ ਮੈਂ ਵੀ ਆ ਵੀ ਮੁੱਖ ਮੰਤਰੀ ਤੀਰਥ ਯਾਤਰਾ ਵੱਲੋਂ ਕੋਈ ਪੰਜਾਹ ਹਜ਼ਾਰ ਸ਼ਰਧਾਲੂਆਂ ਨੂੰ ਮੌਕਾ ਮਿਲਿਆ ਵੱਖ-ਵੱਖ ਥਾਂ ਤੇ ਜਾ ਕੇ ਦਰਸ਼ਨ ਕਰਨ ਦਾ।
ਇਹ ਜੋ ਤੂੰ ਸੁਣਿਆ ਨਾ, ਸਭ ਸੱਚ ਸੁਣਿਆ। ਐਨੇ ਪਿਆਰ ਨਾਲ ਤਾਂ ਮੇਰੇ ਸਗੇ ਮੁੰਡੇ ਨੇ ਪਿੰਡ ਦੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਵਾਏ, ਜਿੰਨੇ ਸਤਕਾਰ ਨਾਲ ਮੈਂ ਹੁਣ ਗੁਰੂ ਨਗਰੀ ਦੇ ਦਰਸ਼ਨ ਕਰਕੇ ਆਈ ਹਾਂ।
ਇਸ ਯੋਜਨਾ 'ਚ ਹਰ ਲੋੜਵੰਦ ਦੀ ਸੁਣਵਾਈ ਕੀਤੀ ਜਾਂਦੀ ਹੈ।
ਮੁਫਤ ਖਾਣਾ, ਏਸੀ ਟ੍ਰੇਨ, ਰਹਿਣ ਸਹਿਣ ਦਾ ਖਾਸ ਪ੍ਰਬੰਧ। ਮੈਨੂੰ ਤਾਂ ਏਦਾਂ ਲੱਗਿਆ ਮਰਨ ਤੋਂ ਪਹਿਲਾਂ ਸੁਰਗ ਮਿਲ ਗਿਆ।
ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, ਤੇਰਾਂ ਟ੍ਰੇਨਾਂ ਸ਼ੁਰੂ ਹੋਈਆਂ, ਇੱਕ ਹਜ਼ਾਰ ਚਾਲੀ ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ।
ਕਪੈਸਿਟੀ ਅਸੀਂ ਵਧਾ ਕੇ ਸੱਤਰ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਇੱਥੇ ਵੀਹ ਤੋਂ ਘੱਟ ਹੁੰਦੇ ਸੀ ਜਿਹੜੇ ਇਨਮੇਟ ਸੀਗੇ, ਤੇ ਹੁਣ ਆਲਮੋਸਟ ਫੁੱਲ ਹੈਗਾ ਜੀ ਇਹ ਪੰਤਾਲੀ ਸੰਤਾਲੀ, ਤੇ ਆਉਣ ਵਾਲੇ ਦਿਨਾਂ 'ਚ ਇਹਦੀ ਕਪੈਸਿਟੀ ਵਧਾ ਰਹੇ ਹਾਂ। ਇਸ ਤੋਂ ਸਿਵਾਏ ਮੇਰੇ ਨਾਲ ਮੇਰੇ principal secretary health and Kumar Rahul ਜੀ ਔਰ ਡਿਪਟੀ ਕਮਿਸ਼ਨਰ ਕੋਮਲ ਜੀ ਔਰ ਸਾਡੇ ਸਿਵਲ ਸਰਜਨ ਔਰ ਐਸਪੀ ਮੈਡਮ ਆਏ ਆ ਸਾਰੇ। ਇਹ ਸਾਰੇ ਜਿਹੜੀ ਸਾਡੀ ਇੱਕ ਜਿਹੜੀ ਟੀਮ ਆ, ਅਸੀਂ ਇਕੱਠੇ ਕੰਮ ਕਰ ਰਹੇ ਹਾਂ। ਜਿਹੜੇ drug ਐਡਿਕਟਸ ਹੈਗੇ ਆ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਡੀ ਐਡਿਕਸ਼ਨ ਕਰ ਰਹੇ ਹਾਂ। ਉਹਦੇ ਵਾਸਤੇ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ, ਸਪੋਰਟਸ ਦੀ ਫੈਸਿਲਿਟੀ ਹੈ ਔਰ ਇਹਦੇ 'ਚ ਜਿਵੇਂ ਕਿਚਨ ਗਾਰਡਨਿੰਗ ਹੈ, ਯੋਗਾ ਕਰਾਉਂਦੇ ਆ ਸਵੇਰੇ ਉਹਨਾਂ ਨੂੰ, ਉਸ ਤੋਂ ਬਾਅਦ ਜਿਮ ਹੈ ਉਹਨਾਂ ਵਾਸਤੇ, ਔਰ ਬਹੁਤ ਸਾਰੇ ਜਿਹੜੇ ਕਾਉਂਸਲਰ ਹੈ ਉਹ ਮਤਲਬ ਉਹਨਾਂ ਨੂੰ ਜਿਹੜੇ ਹੈਗੇ ਆ ਉਹਨਾਂ ਨੂੰ ਸਮਝਾਉਂਦੇ ਆ, ਔਰ ਉਹਨਾਂ ਦੀ ਫੈਮਿਲੀ ਕਾਉਂਸਲਿੰਗ ਪਲੱਸ ਇੱਕ ਨਾਰਕੋਟਿਕ ਅਨੋਨਿਮਸ ਦਾ ਜਿਹੜਾ ਸਪੋਰਟ ਗਰੁੱਪ, ਤੇ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਵੀ ਜਿਵੇਂ ਇੱਕ ਪਿੰਡ ਦੇ ਮੈਨੂੰ ਇੱਥੋਂ ਨੌ ਬੱਚੇ ਮਿਲੇ ਆ, ਮੈਂ ਪਿੰਡ ਦਾ ਨਾਂ ਨਹੀਂ ਲਊਂਗਾ ਸਟਿਗਮਾ ਕਰਕੇ, ਤੇ ਅਦਰਵਾਈਜ਼ ਜਿਹੜੇ ਇੱਕ ਪਿੰਡ ਦੇ ਨੌ ਬੱਚੇ ਆ, ਕਹਿੰਦੇ ਉੱਥੇ ਸਾਡੇ ਉਹ ਸਾਰਿਆਂ ਸਾਡੀ ਕੋਸ਼ਿਸ਼ ਆ ਕਿ ਪਿੰਡ 'ਚ ਜਿੰਨੇ ਬੱਚੇ ਵੀ ਨਸ਼ਾ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਲਿਆ ਕੇ, ਮੈਂ ਬਾਕੀਆਂ ਨੂੰ ਵੀ ਕਹਿੰਦਾ ਜਿਹੜੇ ਵੀ ਪਿੰਡ 'ਚ ਜਿੰਨੇ ਬੱਚੇ ਹੈਗੇ ਆ ਆਪਣੇ ਨਸ਼ਾ ਮੁਕਤ ਕਮੇਟੀ ਬਣਾਓ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ।
ਅਸੀਂ ਨਵੀਂ ਅਪਰੋਚ ਇਹ ਹੈ ਕਿ ਜਿਹੜੀ ਪੁਲਿਸ, ਸਿਵਲ ਪ੍ਰਸ਼ਾਸਨ ਔਰ ਮੈਡੀਕਲ, ਇਹ ਅਸੀਂ ਸਾਰੇ ਜਣੇ ਸਕਿੱਲ ਡਿਵੈਲਪਮੈਂਟ ਔਰ ਐਜੂਕੇਸ਼ਨ ਡਿਪਾਰਟਮੈਂਟ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਕਿ ਜਿਹੜਾ ਬੱਚਾ ਨਸ਼ਾ ਕਰਦਾ ਹੈ, ਉਹਨੂੰ ਅਸੀਂ ਮਰੀਜ਼ ਸਮਝ ਕੇ ਉਹਨੂੰ ਨਸ਼ਾ ਛੁਡਾਵਾਂਗੇ, ਡੀ ਐਡਿਕਸ਼ਨ ਕਰਾਂਗੇ, ਫਿਰ ਰੀਹੈਬ ਔਰ ਉਹਦੇ ਨਾਲ ਸਕਿੱਲ ਡਿਵੈਲਪਮੈਂਟ ਕਰਾ ਕੇ ਉਹਨੂੰ ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਉਹਨਾਂ ਨੂੰ। ਤੇ ਡਿਪਟੀ ਕਮਿਸ਼ਨਰ ਮੈਡਮ ਅਸੀਂ ਕਰ ਰਹੇ ਹਾਂ ਜੀ ਵਰਕ। ਜਿੰਨੇ ਇੱਥੇ ਪ੍ਰਾਈਵੇਟ ਹਸਪੀਟਲ ਹੈ, ਜਿਵੇਂ ਸੁਹਾਣਾ ਸਾਹਿਬ ਦੇ ਵਿੱਚ ਹਸਪੀਟਲ ਹੈਗਾ ਜੀ ਉਹਨਾਂ ਦਾ ਬਹੁਤ ਵੱਡਾ, ਉਹਦੇ 'ਚ ਪੰਜ ਸੌ ਬੈੱਡ ਹੈਗੇ ਆ ਜਿਹੜੇ ਉਹਨਾਂ ਦੇ ਪਹਿਲਾਂ ਬਣੇ ਹੋਏ ਸੀ, ਦੋ ਸੌ ਬੈੱਡ ਦਾ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਉਹਨਾਂ ਨੇ ਕਬੂਲ ਕੀਤੀ ਹੈ ਕਿ ਸੌ ਬੈੱਡ ਉਹ ਜਿਹੜੇ ਇਸ ਜਿਹੜਾ ਹੈਗਾ ਇਹ ਧਾਰਮਿਕ ਖਾਤੇ ਦੇ ਵਿੱਚ ਪਾ ਦੇਣਗੇ ਕਿ ਇਹਨਾਂ ਨੂੰ ਉਹ ਦੇਣਗੇ ਔਰ ਗਵਰਨਮੈਂਟ ਉਹਨਾਂ ਨੂੰ ਸਪੋਰਟ ਕਰੇਗੀ। ਹੰਡਰਡ ਬੈੱਡ ਦੀ ਜਿਹੜੀ ਫੈਸਿਲਿਟੀ ਉੱਥੇ ਕ੍ਰੀਏਟ ਕਰਾਂਗੇ। ਹੋਰ ਬਹੁਤ ਸਾਰੇ ਕਾਰਪੋਰੇਟ ਹਸਪੀਟਲ ਉਹਨਾਂ ਨਾਲ ਵੀ ਡਿਪਟੀ ਕਮਿਸ਼ਨਰ ਮੀਟਿੰਗ ਕਰਨਗੇ। ਇਸ ਤੋਂ ਸਿਵਾਏ ਡੇਰਾਬੱਸੀ ਦੇ ਵਿੱਚ ਜਿਹੜੀ ਇੰਡਸਟਰੀ ਬਹੁਤ ਹੈ, ਲੁਧਿਆਣੇ ਤੋਂ ਬਾਅਦ ਦੂਜੇ ਨੰਬਰ ਤੇ ਪੰਜਾਬ ਦੇ ਵਿੱਚ, ਉਹਨਾਂ ਨਾਲ ਮੀਟਿੰਗ ਕਰਕੇ ਕਿ ਉਹਨਾਂ ਨੂੰ ਕਿਹੜੇ ਕਿਹੜੇ ਸਕਿੱਲ ਚਾਹੀਦੇ ਆ, ਫਿਟਰ ਚਾਹੀਦੇ ਆ, ਇਲੈਕਟ੍ਰੀਸ਼ੀਅਨ ਚਾਹੀਦੇ ਆ, ਪਲੰਬਰ ਚਾਹੀਦੇ ਆ, ਉਹ ਵਾਲੇ ਸਕਿੱਲ ਇਹਨਾਂ ਨੂੰ ਬੱਚਿਆਂ ਨੂੰ ਸਿਖਾ ਕੇ ਅਸੀਂ ਤਾਂ ਕਿ ਉਹਨਾਂ ਦੀ ਰੈਡੀ ਇੰਪਲੋਇਮੈਂਟ ਹੋਵੇ। ਜਾਂ ਐਗਰੀਕਲਚਰ ਜਿਨ੍ਹਾਂ ਦੀ ਜ਼ਮੀਨ ਹੈਗੀ ਆ ਉਹਨਾਂ ਦੇ ਨੈਟ ਫਾਰਮਿੰਗ ਆ, ਹਾਈ ਵੈਲਿਊ ਜਿਹੜੀਆਂ ਹੈਗੀਆਂ ਕ੍ਰੌਪਸ ਦੀ ਹੈਗੀ ਆ ਜਿਹੜੀ ਫਾਰਮਿੰਗ, ਜਿਸ ਤਰ੍ਹਾਂ ਉਹਦੇ 'ਚ ਡਰੈਗਨ ਫਰੂਟ ਹੋ ਗਿਆ, ਹਲਦੀ ਦੀ ਹੋ ਗਈ ਜਾਂ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਟ੍ਰਾਬੇਰੀ ਵਗੈਰਾ। ਸੋ ਇਹ ਸਾਰੇ ਜਿਹੜੇ ਕੋਰਸਸ ਆ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਮੈਂ ਉਮੀਦ ਕਰਦਾ ਕਿ ਜਿਹੜਾ ਮੀਡੀਆ ਵੀ ਬਹੁਤ ਅੱਛਾ ਰੋਲ ਪਲੇ ਕਰ ਰਿਹਾ ਵੀ ਜਿਹੜੇ ਸਾਡੇ ਬੱਚੇ ਆ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਇਸ ਨਸ਼ੇ ਦੀ ਦਲਦਲ ਵਿੱਚ ਫਸ ਗਏ ਹੋਏ ਆ, ਤੇ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ ਔਰ ਜਿਹੜਾ ਪੰਜਾਬ ਹੈ ਉਹਦੇ ਵਾਸਤੇ ਇੱਕ ਨਵੀਂ ਸ਼ੁਰੂਆਤ, ਯੂਥ ਵਾਸਤੇ ਇੱਕ ਨਵੀਂ ਸ਼ੁਰੂਆਤ, ਉਹਨਾਂ ਨੂੰ ਇੱਕ ਮੌਕਾ ਦੇਵਾਂਗੇ ਅਸੀਂ। ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਸਖਤ ਸਖਤ ਕਾਰਵਾਈ ਹੋਏਗੀ, ਪੁਲਿਸ ਉਹਨਾਂ ਨਾਲ ਡੀਲ ਕਰੇਗੀ। ਜਿਹੜੇ ਨਸ਼ਾ ਵੇਚਣਗੇ ਉਹਨਾਂ ਦੇ ਗਿੱਟੇ ਵੀ ਸੇਕੇ ਜਾਣਗੇ ਔਰ ਉਹਨਾਂ ਨੂੰ ਹਰ ਤਰ੍ਹਾਂ ਦਾ ਮਤਲਬ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਮਿਲੇਗੀ, ਜ਼ਮਾਨਤ ਵੀ ਨਹੀਂ ਹੋਏਗੀ ਉਹਨਾਂ ਦੀ। ਲੇਕਿਨ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨਾਲ ਸਾਡੀ ਹਮਦਰਦੀ ਆ, ਉਹਨਾਂ ਨੂੰ ਅਸੀਂ ਜਿਹੜੇ ਹੈਗਾ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।